ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਤੁਸੀਂ ਸਾਰੇ ਬੱਚੇ ਨਵੋਦਿਆ ਦੀ ਤਿਆਰੀ ਕਰਦੇ ਪਏ ਆ ਤੇ ਬੇਟਾ ਮੈਂ ਅੱਜ ਤੁਹਾਨੂੰ ਇੱਕ ਬਹੁਤ ਵੱਡਾ ਸੀਕ੍ਰੇਟ ਹੈ ਜਿਹੜਾ ਉਹ ਸਾਂਝਾ ਕਰਨਾ ਚਾਹੁੰਦਾ ਆ ਵੀ ਜਿਹੜੇ ਬੱਚੇ ਬੇਟਾ ਲਗਾਤਾਰ ਕੰਮ ਕਰਦੇ ਆ, ਠੀਕ ਹੈ, ਉਹ ਬੇਟਾ ਬਹੁਤ ਅੱਗੇ ਨਿਕਲ ਜਾਂਦੇ ਆ। ਜਿਸ ਤਰ੍ਹਾਂ ਮਹਾਤਮਾ ਬੁੱਧ ਕਹਿੰਦੇ ਸੀਗੇ ਵੀ ਬੂੰਦ ਬੂੰਦ ਦੇ ਨਾਲ ਜੱਗ ਭਰ ਜਾਂਦਾ ਆ, ਠੀਕ ਹੈ। ਤੇ ਇਹ ਨਹੀਂ ਹੈਗੇ ਵੀ ਥੋੜਾ ਥੋੜਾ ਕੰਮ ਕਰਦੇ ਪਏ ਤੇ ਤੁਹਾਡਾ ਕੰਮ ਆ ਜਿਹੜਾ ਅੱਗੇ ਵੱਧਦਾ ਨਹੀਂ ਪਿਆ, ਠੀਕ ਹੈ। ਡਾਕਟਰ APJ ਕਲਾਮ ਕਹਿੰਦੇ ਸੀਗੇ ਵੀ ਜਿਹੜੇ ਲੋਕੀ ਸੁਪਨੇ ਦੇਖਦੇ ਆ, ਸੁਪਨੇ ਦੇਖ ਕੇ ਨਿਰੰਤਰ ਉਹਦੇ ਉੱਤੇ ਮਿਹਨਤ ਕਰਦੇ ਆ, ਕਹਿੰਦੇ ਸਾਰੀ ਕਾਇਨਾਤ ਦਾ ਜਰਰਾ ਜਰਰਾ ਉਹਨਾਂ ਦੀ ਮਦਦ ਕਰਨ ਦੇ ਲਈ ਯਤਨਸ਼ੀਲ ਹੋ ਜਾਂਦਾ ਹੈ। ਤੇ ਸੋ ਬੇਟਾ ਇਸੇ ਗੱਲ ਦੇ ਨਾਲ ਮੈਂ ਤੁਹਾਨੂੰ ਇੱਕ ਇਹਦੇ ਨਾਲ ਕੋਰਿਲੇਟ ਇੱਕ ਕਹਾਣੀ ਨਾਲ ਤੁਹਾਨੂੰ ਇਹ ਕਨਸੈਪਟ ਕਲੀਅਰ ਕਰੂੰਗਾ। ਕਹਿੰਦੇ ਰੈਡੋਲਫ ਨਾਂ ਦੀ ਇੱਕ ਛੋਟੀ ਬੱਚੀ ਸੀ ਜਿਹੜੀ ਸਤਮਾਹੀ ਜੰਮ ਪਈ ਸੀਗੀ, ਤਾਂ ਬਹੁਤ ਕਮਜ਼ੋਰ ਸੀ, ਪਰ ਉਹ ਸਕੂਲੇ ਦੌੜਾਂ ਦੇ ਵਿੱਚ ਹਿੱਸਾ ਲੈਂਦੀ ਸੀਗੀ ਤੇ ਉਹਦੇ ਟੀਚਰ ਤੇ ਬੱਚੇ ਹੱਸਦੇ ਹੁੰਦੇ ਸੀਗੇ। ਉਹ ਕਹਿੰਦੇ ਸੀਗੇ ਵੀ ਰੈਡੋਲਫ ਤੂੰ ਨਾ ਦੌੜਿਆ ਕਰ, ਪਰ ਬੇਟਾ ਉਹ ਲਗਾਤਾਰ ਦੌੜਾਂ ਦੇ ਵਿੱਚ ਹਿੱਸਾ ਲੈਂਦੀ ਰਹੀ। ਹੌਲੀ ਹੌਲੀ ਬੇਟਾ ਉਹਦੀ ਸਿਹਤ ਦੇ ਵਿੱਚ ਸੁਧਾਰ ਹੋਣ ਲੱਗ ਪਿਆ। ਫਿਰ ਕਹਿੰਦੇ ਇੱਕ ਵਾਰੀ ਦੌੜਾਂ ਹੋਈਆਂ ਤੇ ਉਹਨਾਂ ਦੌੜਾਂ ਦੇ ਵਿੱਚ ਰੈਡੋਲਫ ਫਸਟ ਆਈ। ਫਿਰ ਉਹਨਾਂ ਨੇ ਦੱਸਿਆ, ਕਹਿੰਦੇ ਉਹ ਰੈਡੋਲਫ ਜ਼ਿੰਦਗੀ 'ਚ ਉਦੋਂ ਬਾਅਦ 'ਚ ਕਦੀ ਵੀ ਸੈਕਿੰਡ ਨਹੀਂ ਆਈ, ਠੀਕ ਹੈ। ਤੇ 1960 ਦੇ ਵਿੱਚ ਬੇਟਾ ਓਲੰਪਿਕ ਖੇਡਾਂ ਹੋਈਆਂ, ਉਹਦੇ ਵਿੱਚ ਰੈਡੋਲਫ ਨੇ ਗੋਲਡ ਮੈਡਲ ਵੀ ਜਿੱਤਿਆ ਸੀਗਾ। ਫਿਰ ਉਹ ਜਿਹੜੇ ਰਾਈਟਰ ਨੇ ਕਹਾਣੀ ਲਿਖੀ ਸੀ, ਉਹਨੇ ਇਹ ਕਨਕਲੂਜਨ ਦਿੱਤਾ ਸੀ, ਕਹਿੰਦੇ ਵੀ ਇਹ ਇਕੱਲੀ ਉਸ ਰੈਡੋਲਫ ਦੀ ਕਹਾਣੀ ਨਹੀਂ ਹੈਗੀ, ਹਰ ਉਹ ਬੱਚਾ ਰੈਡੋਲਫ ਹੈਗਾ ਆ ਜਿਹੜਾ ਫਸਟ ਆਉਣਾ ਚਾਹੁੰਦਾ ਆ, ਜਿਹੜਾ ਅੱਗੇ ਵਧਣਾ ਚਾਹੁੰਦਾ ਆ। ਤਾਂ ਬੇਟਾ ਤੁਸੀਂ ਸਾਰੇ ਹੀ ਰੈਡੋਲਫ ਬਣ ਸਕਦੇ ਆ। ਜੇ ਤੁਸੀਂ ਇਹਦੀ ਫੋਟੋ ਦੇਖਣੀ ਹੋਵੇ ਰੈਡੋਲਫ ਦੀ, ਤਾਂ ਇੰਟਰਨੈਟ ਦੇ ਉੱਤੇ ਜਦੋਂ ਇਹਦਾ ਤੁਸੀਂ ਭਰੋਗੇ ਤਾਂ ਉੱਥੇ ਇਹਦੀ ਫੋਟੋ ਵੀ ਆ ਜਾਊਗੀ ਤੁਹਾਡੇ ਕੋਲੇ। ਤੇ ਸੋ ਬੇਟਾ ਤੁਸੀਂ ਇਹ ਨਹੀਂ ਸੋਚਣਾ, ਰੋਜ਼ ਥੋੜੀ ਥੋੜੀ ਮਿਹਨਤ ਕਰਦੇ ਰਹੋ, ਜਨਵਰੀ ਤੱਕ ਤਾਂ ਬੇਟਾ ਕਿਤੇ ਦੀ ਕਿਤੇ ਪਹੁੰਚ ਜਾਓਗੇ ਤੁਸੀਂ। ਕੁਦਰਤ ਵੀ ਸਾਡੀ ਹੈਲਪਫੁਲ ਹੋ ਜਾਂਦੀ ਹੈ ਜਦੋਂ ਅਸੀਂ ਲਗਾਤਾਰ ਮਿਹਨਤ ਕਰਦੇ ਹਾਂ। ਤੇ ਸੋ ਬੇਟਾ ਤੁਸੀਂ ਪਿਆਰੇ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਜੋ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.